ਹਾਂਜੀ ਮਿੱਤਰੋ, ਕੀ ਹਾਲ ਚਾਲ? ਆਪਾਂ ਆ ਗਏ ਇੱਕ ਹੋਰ ਬਹੁਤ ਹੀ ਘੈਂਟ ਤੇ ਫਨੀ ਜੀ ਵੀਡੀਓ ਦੇ ਨਾਲ। ਜਿੱਦਾਂ ਆਪਣੀ ਗੱਲ ਹੋਈ ਸੀ ਪਿਛਲੀ ਵੀਡੀਓ ਤੇ, ਦੋ ਹਜ਼ਾਰ ਲਾਈਕ ਕਰਵਾਓ ਤੇ ਨਾਲ ਦੇ ਨਾਲ ਵੀਡੀਓ ਚੱਕੋ ਤੇ ਚੱਕੋ ਵੀਡੀਓ ਨਾਲ ਦੇ ਨਾਲ। ਤੇ ਇਸ ਵੀਡੀਓ ਵਿੱਚ ਛੋਟੀ ਮੋਟੀ ਗੱਲ ਦੀ ਵਰਤੋਂ ਕੀਤੀ ਜਾ ਸਕਦੀ ਹੈ, ਇਸ ਕਰਕੇ ਜਿਨ੍ਹਾਂ ਨੂੰ ਗਾਲਾਂ ਨਹੀਂ ਪਸੰਦ ਉਹ ਇੱਥੇ ਵੀਡੀਓ ਛੱਡ ਕੇ ਜਾ ਸਕਦੇ ਆ। ਉਹਨਾਂ ਲਈ ਦੋ ਤਿੰਨ ਦਿਨਾਂ ਵਿੱਚ ਇੱਕ ਹੋਰ ਵੀਡੀਓ ਅਪਲੋਡ ਕੀਤੀ ਜਾਵੇਗੀ। ਬਾਕੀ ਹੈੱਡਫੋਨ ਲਗਾ ਲਏ ਜੇ, ਛੋਟੀ ਮੋਟੀ ਗਾਲੀ ਹੋਊਗੀ, ਐਡੀ ਵੀ ਗੱਲ ਨਹੀਂ। ਤੇ ਇਸ ਵੀਡੀਓ ਨੂੰ ਵੀ ਦੋ ਹਜ਼ਾਰ ਲਾਈਕ ਕਰਵਾ ਦਿਓ। ਬਾਕੀ ਹੁਣ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਦੇਖੋ।
ਬਹੁਤ ਰੌਲਾ ਪਾ ਰਿਹਾ ਟੋਲਾ ਜਾ, ਮੈਂ ਚੁੱਪ ਜਾਂਗਾ, ਮੈਂ ਖੁਦ ਵਾਂਗੂ ਢੇੜ ਦੂੰ ਜੇ ਮੈਂ ਕੁਝ ਕਹਿਣ ਤੇ ਆ ਗਿਆ। ਇੱਕ ਗੱਲ ਕਹਿਣੀ ਆ ਮੈਂ।
ਸੌਰੀ ਮੰਗਦੇ ਟਾਈਮ ਤੈਨੂੰ ਸ਼ਰਮ ਆਉਂਦੀ ਸੀ। ਬਗਾਨਾ ਪੁੱਤ ਘਰੇ ਆ ਕੇ ਗਿਆ, ਹੁਣ ਤੂੰ ਵੱਡਾ ਲਦੇਨ ਬਣਦਾ।
ਬਹੁਤ ਰੌਲਾ ਪਾ ਰਿਹਾ ਟੋਲਾ ਜਾ, ਮੈਂ ਚੁੱਪ ਜਾਂਗਾ, ਮੈਂ ਖੁਦ ਵਾਂਗੂ ਢੇੜ ਦੂੰ ਜੇ ਮੈਂ ਕੁਝ ਕਹਿਣ ਤੇ ਆ ਗਿਆ। ਇੱਕ
ਜੁੱਤੀ ਕਿੱਥੇ ਮੇਰੀ? ਵੀਰ ਜੀ, ਰੋਮੀ ਸਾਹਮਣੇ ਤੁਹਾਡੀ ਟੱਟੀ ਨਿਕਲ ਗਈ। ਰੋਮੀ ਹਜੇ ਗਿਆ ਨਹੀਂ, ਫੇਰ ਆਉਣ ਵਾਲਾ।
ਇੰਨਾ ਵੀ ਲੈਵਲ ਨਹੀਂ ਡਿੱਗਿਆ ਸਾਡਾ ਵੀ ਹੁਣ ਕੁੱਤਿਆਂ ਦੇ ਭੌਂਕਣ ਦਾ ਜਵਾਬ ਦੇਵਾਂਗੇ।
ਖਾਣੇ ਛਿੱਤਰ, ਦਿਖਾਉਣੀਆਂ ਜਨਾਨੀਆਂ ਤੇ ਸਟੇਟਸ ਬਦਮਾਸ਼ਾਂ ਵਾਲੇ। ਬੈੱਡ ਤੇ ਬੈਠਾ ਮੁੱਛਾਂ ਚਾੜੀ ਜਾਂ ਭੋਸੜੂ ਬਗਾਨੇ ਘਰੇ ਆ ਕੇ ਕੁੱਤੇ ਖਾਣੀ ਕਰ ਗਏ। ਮੈਨੂੰ ਲੱਗਦਾ ਇਹਨੇ ਬੁਗੜੀ ਵੇਚ ਕੇ ਏਸੀ ਲਗਵਾ ਲਿਆ। ਖਾਣੇ ਛਿੱਤਰ ਫੀਲਿੰਗਾਂ ਬਦਮਾਸ਼ਾਂ ਵਾਲੀਆਂ, ਆ ਥੂ ਤੁਹਾਡੇ ਤੇ।
ਇੰਨਾ ਵੀ ਲੈਵਲ ਨਹੀਂ ਡਿੱਗਿਆ ਸਾਡਾ ਵੀ ਹੁਣ ਕੁੱਤਿਆਂ ਦੇ ਭੌਂਕਣ ਦਾ ਜਵਾਬ ਦੇਵਾਂਗੇ।
ਦਿਖਾਉਣੀਆਂ ਜਨਾਨੀਆਂ, ਗੱਲਾਂ ਅਣਖਾਂ ਦੀਆਂ, ਵਾਹ ਏ ਕੂਸਿਓ। ਜਿਹੜੇ ਕੱਲੇ ਰਾਤ ਬਾਥਰੂਮ ਕਰਨੀ ਜਾਂਦੇ, ਉਹ ਵੀ ਨੈਟ ਤੇ ਬਦਮਾਸ਼ ਬਣੇ ਆ।
ਤੇਰੇ ਜਿਹੀਆਂ ਬਹੁਤ ਜੱਟ ਮਿਲਦਾ ਏ ਰੇ।
ਛੱਡ ਭਰਾ, ਕਾਹਤੋਂ ਹਾਸਾ ਕਢਾਈ ਜਾਂਦਾ ਯਾਰ?
ਪੂਰੀ ਬਾਬੇ ਦੀ ਆ ਮਿਹਰ।
ਭਰਾ, ਕਿਹੜੇ ਕੰਮੀ ਪਿਆ? ਜਾ ਕੇ ਚੋਰੀਆਂ ਚਾਰੀਆਂ ਕਰ।
ਵੀਰੇ ਦੀ ਭਾਬੀ ਤਾਂ ਰਾਤ ਨੂੰ ਵੀ ਵੀਰੇ ਨੂੰ ਨਹੀਂ ਇਕੱਲੇ ਰਹਿਣ ਦਿੰਦੀ ਜਾਂ ਛੱਡਦੀ, ਇਹੋ ਜੀ ਗੱਲ ਹੁੰਦੀ ਹੈ।
ਇਸ ਗੱਲ ਇਸ ਗੱਲ ਤੇ ਮੈਂ ਤੁਹਾਨੂੰ ਆਨਸਰ ਕਰਦੀ ਹਾਂ।
ਇਹ ਕਿਹੜੀ ਮਰਿਆਦਾ ਹੈ?
ਇਹ ਸ਼ਕਲੋਂ ਹੀ ਸਕੈਮਰ ਲੱਗਦੀ ਆ। ਮੈਨੂੰ ਤਾਂ ਔਰਤ ਮਸਤਾਨੀ ਲੱਗ ਰਹੀ ਆ।
ਤੇ ਮੈਂ ਤੁਹਾਨੂੰ ਆਨਸਰ ਕਰਦੀ ਹਾਂ। ਸਾਨੂੰ ਸਾਡੇ ਜੱਸੀ ਵੀਰ ਜੀ ਨੇ, ਸਾਡੇ ਕੈਮਰਾਮੈਨ, ਉਹਨਾਂ ਦੀ ਲਾਵਾਂ ਵੀ ਮੈਂ ਹੀ ਪੜ੍ਹ ਕੇ ਆਈ ਸੀ। ਇਸ ਤੋਂ ਬਾਅਦ ਸਾਡਾ ਮਲੇਸ਼ੀਆ ਦਾ ਸਮਾਗਮ ਆਇਆ।
ਭਰਜਾਈ ਵੀਰ ਜੀ ਦੀ ਚੱਕਰੀ ਬਣਾਈ ਰੱਖਦੀ ਆ।
ਇਹ ਬੀਬੀ ਦਾਰੂ ਦਾ ਪ੍ਰਚਾਰ ਕਰਦੀ ਹੈ। ਹੁਣ ਉਸ ਵਲੌਗ ਦੇ ਵਿੱਚ ਮੈਂ ਕਲੀਅਰਲੀ ਬੋਲਿਆ ਆਪਣੇ ਭਰਾ ਨੂੰ ਕਿ ਭਰਾ, ਪਾਣੀ ਦੀ ਬੋਤਲ ਸੌ ਰੁਪਏ ਦੀ ਹੈ, ਕੋਕ ਦੀ ਬੋਤਲ ਵੀ ਸੌ ਰੁਪਏ ਦੀ ਹੈ, ਇਹਦੇ ਚੋਂ ਆਪਾਂ ਕੀ ਪੀਏ? ਉਹ ਕਹਿੰਦਾ ਡਿਊਟੀ ਫ੍ਰੀ ਤੋਂ ਦਾਰੂ ਪੀ ਲਓ।
ਇਹ ਬੀਬੀ ਗੱਲਾਂ ਘੁਮਾਉਣ ਵਿੱਚ ਵੀ ਫਸਟ, ਝੂਠ ਦੀ ਵੀ ਬੁੰਡ ਪਾੜੀ ਆਉਣ ਡਈ ਏ।
ਭਾਵੇਂ ਮੁਸਲਮਾਨ ਭੈਣ ਹੋਵੇ, ਭਾਵੇਂ ਕੋਈ ਵੀ ਵੀਰ ਭਰਾ ਹੋਵੇ।
ਸਾਲੇ ਕਾਂਡ ਕਰਕੇ ਪਿੱਛੇ ਮੂਸੇ ਵਾਲੇ ਦਾ ਗੀਤ ਲਾ ਲੈਂਦੇ ਨੇ।
ਕੀ ਹੈ, ਕੀ ਹੈ? ਅਲਮਾਰੀ ਹੈ, ਅਲਮਾਰੀ ਹੈ। ਲੈ ਕੇ ਆਇਆ, ਲੈ ਕੇ ਆਇਆ, ਲੈ ਕੇ ਆਉਣੀ ਹੈ, ਲਿਆਉਣੀ ਹੈ। ਮਾਤਾ ਨੇ ਦਿੱਤੀ ਹੈ, ਦਿੱਤੀ ਹੈ, ਦਿੱਤੀ। ਸਹੀ ਆ, ਸਹੀ ਆ, ਸਹੀ ਆ। ਖਵਾ ਦਾਂਗੇ।
ਕੂਸਾ ਏ, ਕੂਸਾ ਏ, ਕੂਸਾ ਏ, ਕੂਸਾ ਏ, ਫਿਰ ਕੀ, ਫਿਰ ਕੀ ਕੂਸੇ। ਫਿੱਟੇ ਮੂੰਹ ਤੁਹਾਡੀ ਜ਼ਿੰਦਗੀ ਦੇ, ਜਿਹੜੀ ਲੰਘ ਗਈ ਆ ਤੇ ਜਿਹੜੀ ਆਉਣ ਵਾਲੀ ਆ। ਬੁਗੜੀ ਆ, ਬੁਗੜੀ ਆ, ਬੁਗੜੀ ਆ, ਬੁਗੜੀ ਆ।
ਕਿਵੇਂ ਨਹੀਂ ਜਾਟੀ ਆ, ਜਾਟੀ ਆ, ਧੁੰਦੀ ਆ, ਧੁੰਦੀ ਆ, ਪੈਣੀ ਨਹੀਂ, ਸਿਆਲ ਆ, ਸਿਆਲ।
ਜਾਟਾ ਨਾ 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 ਖਾਚਾ।
ਮੋਚੀ ਆ, ਮੋਚੀ ਆ, ਮਰੋੜਾਂਗੇ ਮਰੋੜਾਂਗੇ, ਇੱਦਾਂ ਹੀ ਮਰੋੜਾਂਗੇ।
ਕੀ ਆ ਕੀ ਆ, ਟੱਟੀ ਆ ਟੱਟੀ ਆ। ਜੱਟ ਦਾ ਮੂੰਹ ਤਾਂ ਦੇਖ ਲੈ, ਸਾਲਾ ਟੈਂਪੂ।
ਉਹ ਬੰਦੇ ਨੇ ਵੀ ਜਿਹੜੀ ਜਨਾਨੀ ਪਿੱਛੇ ਮੈਨੂੰ ਕੁੱਟਮਾਰ ਕਰ ਰਿਹਾ ਸੀ ਨਾ, ਉਹਨੇ ਪਹਿਲਾਂ ਤੋਂ ਹੀ ਰੱਖੀ ਹੋਈ ਸੀ। ਜਦ ਕਿ ਮੇਰੇ ਨਾਲ ਵਿਆਹ ਹੋਇਆ ਸੀ, ਉਹਨੇ ਪਹਿਲਾਂ ਉਹੀ ਲੇਡੀਜ਼ ਰੱਖੀ ਹੋਈ ਸੀ।
ਇਹ ਬਤਾ ਵੀ ਕਿਸਕੋ ਰਹੇ ਹੈ? ਇਹ ਤਾਂ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ, ਕਿਉਂਕਿ ਇਹ ਵੀ ਸਾਲਾ ਦੋ ਦੋ ਰੱਖੀ ਬੈਠਾ।
ਤੇ ਉਹਨੂੰ ਮੁੜ ਕੇ ਉਹ ਘਰੇ ਲਿਆਉਂਦਾ, ਘਰੇ ਲਿਆ ਕੇ ਨਾ ਤੇ ਵੀ ਮੇਰੇ ਸਾਹਮਣੇ ਉਹਨੂੰ ਵੀ ਅਰ- ਅ, ਹੁਣ ਮੈਂ ਹਾਂਜੀ, ਮੇਰੇ ਤੋਂ ਉਹ ਚੀਜ਼ ਨਹੀਂ ਬਰਦਾਸ਼ਤ ਹੋਈ, ਕਿਉਂਕਿ ਅੱਖੀ ਵੇਖੇ ਮੱਖੀ ਕੋਈ ਨਹੀਂ ਖਾਂਦਾ ਜੀ।
ਕਮਰੇ ਚ ਲੈ ਗਿਆ।
ਜਿਹਨੂੰ ਤੂੰ ਦੱਸ ਰਹੀ ਏ, ਉਹਨੇ ਤਾਂ ਆਪ ਮੱਖੀ ਖਾਧੀ ਹੋਈ। ਭੈਣ ਕਿਹਨੂੰ ਦੱਸਦੀ ਪਈ ਆ? ਇਹਨੇ ਤਾਂ ਖੁਦ ਦੋ ਦੋ ਰੱਖੀਆਂ ਨੇ। ਜਿਹਨੂੰ ਦੱਸ ਰਹੀ ਏ ਭੈਣੇ, ਉਹਨੇ ਦੋ ਦੋ ਰੱਖੀਆਂ ਨੇ, ਕਿਸੇ ਚੱਜ ਦੇ ਬੰਦੇ ਕੋਲ ਦੱਸ।
ਬਾਤ ਸਹੀ ਹੈ।
ਕੀ ਤੁਹਾਨੂੰ ਪਤਾ ਕਿ ਰੋਜ਼ ਰਾਤ ਨੂੰ ਜੱਫੀ ਪਾ ਕੇ ਸੌਣ ਦੇ ਕਿੰਨੇ ਜ਼ਿਆਦਾ ਫਾਇਦੇ ਆ? ਸੌਣਾ ਛੱਡੋ, ਅਗਰ ਤੁਸੀਂ ਦਿਨ ਦੇ ਵਿੱਚ ਦੋ ਤੋਂ ਤਿੰਨ ਮਿੰਟ ਕਿਸੇ ਨੂੰ ਘੁੱਟ ਕੇ ਗਲ ਨਾਲ ਲਾ ਲੈਂਦੇ ਹੋ।
ਹਾਂ ਵੀਰ, ਅਸੀਂ ਰੋਜ਼ ਰਾਤ ਨੂੰ ਜੱਫੀ ਪਾ ਕੇ ਸੌਂਦੇ ਆਂ ਸਰਾਣੇ ਨੂੰ। ਵੀਰ ਜੀ, ਸਰਾਣੇ ਨੂੰ ਜੱਫੀ ਦਾ ਹੈ ਕੋਈ ਫਾਇਦਾ? ਡਾਕਟਰਾ, ਤੇਰੀਆਂ ਵੀਡੀਓ ਦਿਨੋਂ ਦਿਨ ਖਤਰਨਾਕ ਹੋ ਰਹੀਆਂ ਨੇ।
ਘੁੱਟ ਕੇ ਜੱਫੀ ਪਾ ਲੈਂਦੇ ਹੋ, ਇਹਦੇ ਨਾਲ ਤੁਹਾਡੇ ਸਰੀਰ ਚੋਂ ਕਿੰਨੀਆਂ ਬਿਮਾਰੀਆਂ ਖਤਮ ਹੋ ਜਾਂਦੀਆਂ, ਜਿੱਦਾਂ ਡਿਪਰੈਸ਼ਨ, ਟੈਨਸ਼ਨ, ਨਿੱਕੀ ਨਿੱਕੀ ਗੱਲ ਤੇ ਨੈਗੇਟਿਵ ਸੋਚਣਾ। ਕੋਈ ਕੰਮ ਤੁਹਾਡਾ ਚੰਗਾ ਹੋਣਾ ਹੁੰਦਾ, ਤੁਸੀਂ ਸੋਚ ਸੋਚ ਕੇ ਪਹਿਲਾਂ ਹੀ ਮਾੜਾ ਕਰ ਲੈਂਦੇ।
ਜੱਫੀ ਪਾਉਣੀ ਕਿਹਨੂੰ? ਜੱਫੀ ਭਰਾਵਾ ਖੰਭੇ ਨੂੰ ਪਾ ਲਿਆ ਕਰੀਏ। ਮੈਂ ਡਾਕਟਰ ਨੂੰ ਜੱਫੀ ਪਾ ਲੈਣੀ।
ਅਗਰ ਤੁਸੀਂ ਰੋਜ਼ਾਨਾ ਰਾਤ ਨੂੰ ਜੱਫੀ ਪਾ ਕੇ ਸੌਂਗੇ ਜਾਂ ਦਿਨ ਦੇ ਵਿੱਚ ਦੋ ਤੋਂ ਤਿੰਨ ਮਿੰਟ ਕਿਸੇ ਨੂੰ ਘੁੱਟ ਕੇ ਗਲ ਨਾਲ ਲਾ ਲਓਗੇ, ਜੱਫੀ ਪਾਓਗੇ।
ਦਫਾ ਹੋਣਿਆ, ਜਦੋਂ ਵੇਖੋ ਪੁੱਠੀਆਂ ਗੱਲਾਂ ਕਰਦਾ ਰਹਿਣਾ, ਮਰ ਜਾਣਾ। ਹਾਏ ਰੱਬਾ, ਕੀ ਕਰਾਂ ਮੈਂ, ਕੋਈ ਗੱਲ ਨਹੀਂ ਆਉਣ ਦਈ।
ਜਦੋਂ ਇੱਕ ਪਿਆਰ ਕਰਨ ਵਾਲੇ ਇੱਕ ਦੂਜੇ ਨਾਲ ਘੁੱਟ ਕੇ ਜੱਫੀ ਪਾਉਂਦੇ ਆ, ਹੁਣ ਮੁੰਡੇ ਵੀ ਤਾਂ ਪਿਆਰ ਕਰਦੇ ਇੱਕ ਦੂਜੇ ਨੂੰ, ਮੁੰਡਿਆਂ ਦੇ ਵਿੱਚ ਤਾਂ ਫਰੈਂਡਸ਼ਿਪ ਹੁੰਦੀ ਆ। ਜਦੋਂ ਤੁਸੀਂ ਘੁੱਟ ਕੇ ਜੱਫੀ ਪਾਓਗੇ ਨਾ ਰੋਜ਼ਾਨਾ ਦਿਨ ਦੇ ਵਿੱਚ ਦੋ ਤੋਂ ਤਿੰਨ ਮਿੰਟ, ਜਾਂ ਕੋਸ਼ਿਸ਼ ਕਰੋ ਕਿ ਰੋਜ਼ ਰਾਤ ਨੂੰ ਸੌਣ ਲੱਗੇ ਘੁੱਟ ਕੇ ਆਪਣੇ ਪਿਆਰ ਨੂੰ ਜੱਫੀ ਪਾ ਕੇ ਸੌ।
ਡਾਕਟਰ ਸਾਹਿਬ, ਤੁਹਾਡੀ ਗੱਲ ਸੁਣ ਕੇ ਮੈਨੂੰ ਹੋਰ ਟੈਨਸ਼ਨ ਪੈ ਗਈ, ਮੇਰਾ ਤਾਂ ਵਿਆਹ ਵੀ ਨਹੀਂ ਹੋਇਆ, ਜੱਫੀ ਕਿਹਨੂੰ ਪਾਵਾਂ?
ਆ ਵੀਡੀਓ ਵੇਖੋ ਮਾੜੀ, ਦਿੰਨੇ ਜਵਾਬ।
ਐ ਅਸੀਂ ਆਪਣੇ ਤੀਜੇ ਸਮਾਗਮ ਤੇ ਪਹੁੰਚੇ, ਅਸੀਂ ਰੂਮ 'ਚ ਬੈਠੇ,
ਮੈਂ ਕਿਹਾ ਕਿ ਇਸ ਚੀਜ਼ ਦੀ ਹੱਦ ਹੁੰਦੀ, ਤੁਸੀਂ ਹੱਦੋਂ ਪਾਰ ਕਰਤੀ। ਮੈਂ ਕਿਹਾ ਯਾਰ, ਪਹਿਲੇ ਨੇ ਚਾਰਾਂ ਨੂੰ ਬੰਦ ਕਰਾਇਆ, ਹੁਣ ਆਏ ਲੱਛਣ ਮਾੜੇ ਕਾਂਡੀਆਂ।
ਵੀਰ, ਤੂੰ ਜਿਹੜੀ ਕਲਮ ਨਾਲ ਲਿਖਦਾ ਉਹਨੂੰ ਬੁੰਡ 'ਚ ਲੈ ਕੇ ਚੀਕ ਮਾਰ। ਮੈਂ ਕਿਹਾ ਯਾਰ ਤੂੰ ਕੂਸਾ ਆ, ਅਸੀਂ ਨਹੀਂ ਹੈਗੇ। ਨਹੀਂ ਯਾਰ, ਹਾਂ ਯਾਰ, ਗੱਲ ਤਾਂ ਸਹੀ ਆ, ਪਰ ਸਮਝ ਨਹੀਂ ਲੱਗੀ ਯਾਰ।
ਮੈਂ ਨਾ ਇੱਕ ਨਿਊ ਟ੍ਰਿਕ ਸਿੱਖੀ ਆ, ਤਿੰਨ ਚੀਜ਼ਾਂ ਦੇ ਨਾਲ ਮੈਂ ਦੱਸ ਦੂੰਗੀ ਤੁਹਾਡੀ ਗਰਲਫ੍ਰੈਂਡ ਦਾ ਨਾਮ ਕੀ ਆ, ਸੀਰੀਅਸਲੀ।
ਕੱਪੜੇ ਵੇਚ, ਐਵੇਂ ਦੋ ਮਿੰਟ ਖਰਾਬ ਕਰਤੇ ਸਵੇਰੇ ਸਵੇਰੇ।
ਠੀਕ ਹੈ, ਥਰਡ ਵਨ ਹੈਗਾ ਹੈ, ਤੁਹਾਡਾ ਸਭ ਤੋਂ ਫੇਵਰੇਟ ਕਲਰ। ਤੁਹਾਡਾ ਤੁਹਾਡੀ ਗਰਲਫ੍ਰੈਂਡ ਦਾ ਸਭ ਤੋਂ ਫੇਵਰੇਟ ਕਲਰ ਹੈ ਜਿਹੜਾ, ਉਹ ਦਬ ਦਬ ਆਪਣੇ ਮਾਈਂਡ 'ਚ ਲਿਆਓ, ਠੀਕ ਹੈ? ਕਿੱਡੇ ਤੁਸੀਂ ਵਿਹਲੇ ਨਾ, ਗਰਲਫ੍ਰੈਂਡ ਤੁਹਾਡੀ ਹੈ ਨਹੀਂ, ਵੀਡੀਓ ਤੁਸੀਂ ਪੂਰੀ ਵੇਖਣ ਦੇ ਹੋ, ਐਵੇਂ ਮਜ਼ੇ ਲਈ ਜਾਣੇ ਬੇਮਤਲਬ ਤੁਸੀਂ।
ਬੋਰਤੀ ਬਰੀਕ ਕਰਕੇ ਨਹੀਂ ਹੈਗੀ ਤਾਂ ਤੂੰ ਬਣ ਜਾ।
ਨੀ ਤੂੰ ਦਸ ਬੰਦਿਆਂ ਨੂੰ ਹੁਣੇ ਫੋਨ ਲਾ ਦੇਂਗੀ।
ਗਰਮੀ ਦਾ ਮੌਸਮ ਆ ਗਿਆ, ਹੁਣ ਐਦਾਂ ਦੇ ਜੀਵ ਬਹੁਤ ਨਿਕਲਣਗੇ।
ਸਾਡੀ ਵੇਖ ਕੇ ਚੜਾਈ ਸਾਡਾ ਵਾਕਾ ਸੁਣ।
ਵੀਰ, ਗੋਲਗੱਪਿਆਂ ਦੀ ਰੇਹੜੀ ਕਿੰਨੇ ਵਜੇ ਲਾਉਣੀ ਆ ਅੱਜ?
ਬੋਰ ਦੱਸਦੀ ਦਏ ਸੀ ਵੀ ਖੜਾਕਾ ਸੁਣ ਕੇ, ਬੋਰ ਦੱਸਦੀ ਦਏ ਸੀ ਵੀ ਖੜਾਕਾ।
ਹੌਲੀ ਪੀ ਵੀਰ, ਟੱਟੀਆਂ ਨਾ ਲੱਗ ਜਾਣ। ਬਸ ਕਰ, ਕੱਲ ਚੋਰੀ ਕਰਨ ਵੀ ਜਾਣਾ।
ਚਲੋ ਜੀ, ਮੇਕਅਪ ਕਰੋ ਤਾਂ ਰੰਗ ਗੋਰਾ ਕੱਢੋ।
ਗੋਰਾ ਹੀ ਆ ਜੀ ਰੰਗ, ਸਾਡੇ ਮੁੰਡੇ ਦਾ ਗੋਰਾ ਵਾ। ਸਾਡਾ ਸੋਹਣਾ ਵਾ, ਮੇਰਾ ਭਰਾ ਛੋਟਾ ਬਹੁਤ ਸੋਹਣਾ।
ਸੋਹਣਾ ਦਾ ਹੋਏਗਾ, ਕਿਹੜੇ ਪਾਸੇ ਸੋਹਣਾ?
ਸੋਹਣਾ ਸੋਹਣਾ ਬਹੁਤ।
ਮੇਕਅਪ ਦੇ ਹੱਥ ਖੜੇ, ਤੁਸੀਂ ਬਾਲਟੀ ਚਿੱਟੀ ਕਲੀ ਦੀ ਲਿਆ ਕੇ ਰੱਖੋ ਵੱਡੀ। ਉਹਨੇ ਰੱਜ ਕੇ ਜਲੀਲ ਕੀਤਾ, ਇਹਨੇ ਮਾਸਾ ਵੀ ਫੀਲ ਨਹੀਂ ਕੀਤਾ।
ਸਭ ਕੁਝ ਮਿਲੇਗਾ ਬੱਚੇ, ਸਭ ਕੁਝ। ਬਾਹਰ ਚੜਾ ਦੇ।
ਕਿੱਡੀ ਢੀਠ ਦੇਖ ਕੇ ਲਵਾ ਕੇ ਹਟੀ ਮੁੰਡੇ ਤੋਂ, ਜੇ ਭੈਣ ਦੇ ਲਾਤਾ ਨਾ, ਇਹਦਾ ਨਹੀਂ ਦਿਲ ਮੰਨਿਆ।
ਫਿਲਟਰ ਦਾ ਵੀ ਪੂਰਾ ਜ਼ੋਰ ਲੱਗਿਆ ਪਿਆ ਇਹਦਾ ਰੰਗ ਸਾਫ਼ ਕਰਨ ਲਈ। ਕਾਲੀ ਕੱਟੀ।
ਗਜਬ ਬੇਇੱਜ਼ਤੀ ਹੈ।
ਜੇ ਕਿਤੇ ਮਿੱਤਰਾ ਲਾਈਟ ਚਲੀ ਗਈ ਆ ਤਾਂ ਦਿਖਣੀ ਵੀ ਨਹੀਂ।
ਤੇ ਆਪਾਂ ਹੋ ਗਏ ਰੈਡੀ ਤੇ ਸਾਰਿਆਂ ਦੀ ਲੁੱਕ ਦੇਖੋ ਤੇ ਆਪਣੀ ਵੇਖੋ ਕਿੱਦਾਂ ਲੱਗ ਗਈ ਜੀ। ਆ ਜਾ ਦੀਪ, ਦੀਪ ਦੀ ਲੁੱਕ ਦੇਖੋ ਜੀ ਸਾਰੇ ਜਾਣੇ, ਇਹ ਕਿੱਦਾਂ ਲੱਗ ਰਿਹਾ।
ਜਮਾ ਲੋਕ ਹੀ ਲੱਗਦੀ ਆ ਸੜਕ ਤੇ ਪਾਉਣ ਵਾਲੀ। ਤੇਰੀ ਲੁੱਕ ਤੇ ਤਾਂ ਰੱਬ ਤੋਂ ਲੁੱਕ ਡੁੱਲ ਗਈ। ਸਾਰਿਆਂ ਦੀ ਲੁੱਕ ਦਿਸ ਗਈ, ਤੁਸੀਂ ਕਿੱਥੇ ਜੇ ਦੇਖ ਹੀ ਨਹੀਂ ਰਹੇ। ਪੀ ਹੁਣ ਭੈਣ ਚੋਦਾ, ਹੁਣ ਬੋਲ ਗੱਲ ਕੀ ਏ?
ਗੱਲ ਕੀ ਏ?
ਦੰਦ ਕੱਢਦਾ ਹਰਾਮ ਜਾਦਾ। ਪੀ ਲਾ ਹੁਣ ਜਲ ਜੀਰਾ ਸਮਝ ਕੇ। ਪੀ ਲਾ ਮਾਮਾ ਹੀਰ ਦਿਆ, ਦੇਖਦਾ ਕੀ ਆ ਜੇ ਅੱਠਵਾਂ ਸੁਰ ਲਾਉਣਾ ਤਾਂ। ਜਲਦੀ ਪੀ ਲੈ, ਨਹੀਂ ਤਾਂ ਗੈਸ ਉੱਡ ਜੂ।
ਬਾਈ, ਭੈਣ ਨੂੰ ਛੁੱਟੀ ਹੋ ਗਈ, ਜਾ ਕੇ ਲਿਆ ਸਕੂਲੋਂ।
ਪਹਿਲਾਂ ਕੁੜੀ ਛੇੜੂ ਬਾਈ, ਫੇਰ ਭੈਣ ਨੂੰ ਲੈ ਕੇ ਆਉਂ।
ਉਹ ਰੁਕ ਜਾ ਬਾਈ, ਨਾ ਛੇੜ ਯਾਰ।
ਹਾਂ ਸੋਹਣਿਓ, ਭੈਣੇ ਤੂੰ।
ਵੀਰੇ ਤੂੰ।
ਸੌਰੀ ਭੈਣੇ।
ਬੜੇ ਹੌਸਲੇ ਨਾਲ ਭੱਜਿਆ, ਛੇੜਨ ਨੂੰ ਤੈਨੂੰ ਰੋਕਦਾ ਸੀ।
ਜ਼ਰੂਰੀ ਨਹੀਂ ਕੀੜਾ ਸਬਜ਼ੀ 'ਚ ਹੋਵੇ, ਟੱਟੀ ਨਾ ਕਢਾਲੀ ਸਾਲਿਆ।
ਚੱਲਦੀ ਸੀ ਜ਼ਬਾਨ ਤੇਜ਼, ਸੋਹਣਿਓ ਸੋਹਣਿਓ ਭੌਂਕਦਾ ਸੀ। ਹੁੰਦਾ ਭੈਣ ਭਾਈਆਂ ਚ ਓਲਾ, ਗਾਲ ਕੱਢਣ ਦੀ ਵੀ ਭਾਈ ਨੂੰ ਸ਼ਰਮ ਹੁੰਦੀ ਆ।
ਭੈਣ ਵੀ ਕਹਿੰਦੀ ਹੋਊ ਕਿੱਥੇ ਇਹਨਾਂ ਫੁੱਦੂਆਂ 'ਚ ਫਸ ਗਈ ਮੈਂ। ਵੀਰ, ਟੱਟੀ ਨਿਕਲ ਜਾਣੀ।
ਹੁਣ ਫਾਇਦਾ ਕੀ ਕਹਿਣ ਦਾ ਸੌਰੀ। ਇਹ ਉਹੀ ਛੋਟੀ ਭੈਣ ਆ ਬਾਈ ਜਿਹਨੂੰ ਗੋਦੀ ਚੱਕ ਸੁਣਾਉਂਦਾ ਸੀ ਲੋਰੀ।
ਗੋਦੀ ਚੱਕ ਸੁਣਾਉਂਦਾ ਸੀ ਲੋਰੀ, ਬਹੁਤ ਸੋਹਣੀ ਭੋਰੀ। ਹਾਂਜੀ, ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਗਾਲਾਂ ਅਵੋਇਡ ਕਰਨ ਦੀ ਤੇ ਮੈਂ ਕੀਤੀ ਨੇ। ਬਾਕੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ ਤੇ ਜਿਨ੍ਹਾਂ ਨੇ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤਾ, ਉਹ ਵੀਡੀਓ ਲਾਈਕ ਕਰਕੇ ਜਾਇਓ।